ਜਾਂਦੇ ਹੀ ਉਸ ਤੋਂ ਬਾਅਦ ਅਵਾਂਖੇ ਦੇ ਲਾਗੇ ਇੱਕ ਟਰਨਿੰਗ ਪੁਆਇੰਟ ਹੈ। ਟਰਨਿੰਗ ਪੁਆਇੰਟ ਤੋਂ ਗੱਡੀ ਦਾ ਜਿਹੜਾ ਬੈਲੈਂਸ ਥੋੜ੍ਹਾ ਜਿਹਾ ਵਿਗੜਨ ਕਾਰਨ ਜੋ ਇਹ ਗੱਡੀ ਵੱਜ ਗਈ ਕਿਸੇ ਦੁਕਾਨ ਦੀ ਕੰਧ ਦੇ ਨਾਲ, ਜਿਹਦੇ ਵਿੱਚ ਸਾਡੇ ਸ੍ਰੀ ਰਾਜਪਾਲ ਜੀ ਹੈ, ਜਿਨ੍ਹਾਂ ਦੀ ਡੈਥ ਹੋ ਗਈ ਹੈ। ਉਹਨਾਂ ਦੇ ਪੁੱਤਰ ਵਿਨੇ ਆਪਣੇ ਭਾਨੂ ਪ੍ਰਤਾਪ ਜੀ ਹੈ, ਜਿਹੜੇ ਸਕੋਟ ਹਸਪੀਟਲ ਇਸ ਟਾਈਮ ਐਡਮਿਟ ਨੇ, ਜਿਹਨਾਂ ਉਹਨਾਂ ਦਾ ਆਪਰੇਸ਼ਨ ਹੁੰਦਾ ਪਿਆ। ਉਹਨਾਂ ਦੇ ਪੇਟ ਦੇ ਵਿੱਚ ਵੀ ਕੋਈ ਨੁਕੀਲੀ ਚੀਜ਼ ਕਾਰਨ ਜ਼ਖਮ ਹੋ ਗਏ ਆ। ਪਲੱਸ ਇਹਨਾਂ ਦੀ ਨੂੰਹ ਹੈ ਜਿਹੜੀ ਚੌਹਾਨ ਹਸਪੀਟਲ ਹੈ, ਤੇ ਬੱਚਾ ਜਿਹੜਾ ਛੋਟਾ ਉਹ ਇਸ ਟਾਈਮ ਮਹਾਜਨ ਹਸਪੀਟਲ ਦਾਖਲ ਹੈ।
ਜਿਹੜੀ ਵਾਈਫ ਹੈ।
ਬਹੁਤ ਹੀ ਦੁਖਦਾਇਕ ਪਿੰਡ ਵਾਸਤੇ ਗੱਲ ਹੈ ਜਿਹੜਾ ਕਿ ਇੰਨੀ ਘਟਨਾ ਪਿੰਡ ਵਿੱਚ ਵਾਪਰ ਗਈ ਹੈ।
ਤੇ ਬੱਚੇ ਦੀ ਹਾਲਤ ਠੀਕ ਹੈ?
ਬੱਚੇ ਦੀ ਛੋਟੇ ਦੀ ਹਾਲਤ ਥੋੜ੍ਹੀ ਠੀਕ ਦੱਸਦੇ ਪਏ ਆ। ਬਾਕੀ ਜਿਨ੍ਹਾਂ ਦੀ ਡੈਥ ਹੋਈ ਆ, ਇਹਨਾਂ ਦਾ ਬੱਚਾ ਜਿਹੜਾ ਬੇਟਾ ਇਹਨਾਂ ਦਾ, ਉਹਨਾਂ ਦਾ ਆਪਰੇਟ ਹੁੰਦਾ ਪਿਆ।
ਹਾਦਸਾ ਧੁੰਦ ਕਾਰਨ ਹੋਇਆ?
ਧੁੰਦ ਕਾਰਨ ਹੋਇਆ ਜੀ।
ਬਹੁਤ ਜ਼ਿਆਦਾ। ਕਿੰਨੇ ਵਜੇ ਦਾ ਟਾਈਮ ਸੀਗਾ?
ਐਸਾ ਤਕਰੀਬਨ ਸਾਢੇ ਬਾਰਾਂ ਵਜੇ ਦੇ ਕਰੀਬ ਘਰੋਂ ਨਿਕਲੇ ਆ।
ਰਾਤ?
ਰਾਤ ਨੂੰ, ਔਰ ਸ- ਕੋਈ ਬਾਰਾਂ ਵੱਜ ਕੇ ਚਾਲੀ ਕੁ ਮਿੰਟ ਦੇ ਵਿੱਚ ਹੋਇਆ ਇਹ ਹਾਦਸਾ ਸਰ।
ਕੋਈ ਐਮਰਜੈਂਸੀ ਕਿਉਂ, ਕੀ ਹੈ, ਮਤਲਬ ਸਰਕਾਰ ਵੱਲੋਂ ਕੀ ਤੁਸੀਂ ਮੰਗ ਕਰਦੇ ਹੋ?
ਸਰ, ਸਰਕਾਰ ਔਰ ਪ੍ਰਸ਼ਾਸਨ ਵੱਲੋਂ ਗਲਤੀ ਹੈ ਕਿ ਜਿਹੜਾ ਟਰਨਿੰਗ ਪੁਆਇੰਟ ਉੱਥੇ ਪਹਿਲਾਂ ਵੀ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ ਆ। ਸਰਕਾਰ ਨੂੰ ਚਾਹੀਦਾ ਉੱਥੇ ਕੋਈ ਇਹੋ ਜਿਹਾ ਬੰਦੋਬਸਤ ਲਾਈਟਾਂ ਲੂਟਾਂ ਦਾ ਕਰ ਦੇਣਾ, ਚਾਹੇ ਕੋਈ ਚੀਜ਼ ਕੀ ਦੀ ਧੁੰਦ ਵਿੱਚ ਚਮਕੇ ਔਰ ਰਸਤੇ ਦਾ ਪਤਾ ਚੱਲ ਜੇ, ਕਿਉਂਕਿ ਰਾਤ ਨੂੰ ਅਸੀਂ ਧੁੰਦ 'ਚ ਜਾਂਦੇ ਹਾਂ, ਸਾਨੂੰ ਰਸਤੇ ਦਾ ਪਤਾ ਨਹੀਂ ਚੱਲ ਉੱਥੇ ਲੱਗਦਾ।
Thank you.